ਹਾਂ, ਬਹੁਤ ਦੁਖੀ ਹਾਂ ਜੀ, ਤੁਰਿਆ ਵੀ ਨਹੀਂ ਜਾਂਦਾ।
ਇੰਨਾ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਸ਼ੇਅਰ ਕਰਨ ਨਾਲ ਕੋਈ ਭੈਣ ਭਰਾ ਇਹਨੂੰ, ਬਾਪੂ ਜੀ ਨੂੰ ਕੋਈ
ਮੈਨੂੰ ਬਚਾ ਲਓ, ਮੈਂ ਦੁੱਖ ਇੰਨੇ ਨੇ ਵੀ ਬਿਆਨ ਨਹੀਂ ਕਰ ਸਕਦਾ। ਸਿਰ ਵੀ ਹਿੱਲਦਾ ਹੈ, ਹੱਥ ਜ਼ਿਆਦਾ ਹੀ ਹਿੱਲਣ ਲੱਗ ਗਏ। ਬਟਨ ਵੀ ਲਵਾਉਣੇ ਪੈਂਦੇ ਨੇ ਕਿਸੇ ਨੂੰ ਕਹਿ ਕੇ, ਫਿਰ ਖੁਲ੍ਹਾਉਣੇ ਪੈਂਦੇ ਨੇ ਬਟਨ। ਬੇਟੀ ਵੀ ਹੈ, ਕੋਈ ਨਹੀਂ ਮੈਨੂੰ ਸੰਭਾਲਦਾ, ਰੋਟੀ ਵੀ ਮੰਗ ਮੰਗ ਖਾਣੀ ਪੈਂਦੀ ਆ।
ਕਿੰਨੇ ਸਾਲ ਹੋ ਗਏ ਬਾਪੂ ਜੀ ਐਵੇਂ ਰੋਟੀ ਮੰਗ ਮੰਗ ਕੇ ਖਾਂਦੇ?
ਮੈਂ 11 ਤੋਂ ਬਾਅਦ ਰਿਟਾਇਰ ਹੋਇਆ, ਉਸ ਤੋਂ ਬਾਅਦ ਸੰਨ 11 ਤੋਂ ਬਾਅਦ ਹੁਣ ਤੱਕ ਹੁਣ
ਮੰਗ ਮੰਗ ਕੇ ਖਾਣੀ ਪੈ ਰਹੀ ਹੈ।
ਤੇ ਹੁਣ ਕਮਜ਼ੋਰੀ ਵੀ ਸਰੀਰ ਚ ਆਉਂਦੀ ਰਹੀ।
ਬਾਪੂ ਜੀ, ਫਿਰ ਬੇਬੇ ਜੀ ਸੀ?
ਹਾਂ, ਮਾਤਾ ਪਿਤਾ ਪੂਰੇ ਹੋ ਗਏ ਥੇ।
ਜੀ।
ਮੈਂ ਰਿਟਾਇਰ ਹੋਣ ਤੋਂ ਪਹਿਲਾਂ ਹੀ।
ਜੀ। ਫਿਰ ਤੁਹਾਡੀ ਮਿਸਿਜ਼ ਜਾਂ ਘਰ ਵਾਲੀ ਨਹੀਂ ਬਾਪੂ ਜੀ ਸੰਭਾਲਦੀ ਸੀ?
ਉਹ ਪੂਰੀ ਹੋ ਗਈ, 15 ਸਾਲ ਹੋ ਗਏ।
ਜੀ, ਉਹ ਵੀ ਪੂਰੇ ਹੋ ਗਏ ਸੀ ਜੀ।
ਹਾਂਜੀ। ਨੇ ਦਮਾ ਵੀ ਆ ਮੈਨੂੰ, ਦਮੇ ਕਰਕੇ ਪਰਹੇਜ਼ ਉਹ ਤੱਕ ਕਹਿੰਦੇ ਜੋ ਅਸੀਂ ਬਣਾਵਾਂਗੇ ਉਹੀ ਨਹੀਂ ਦਿੰਦੇ। ਅੱਜ ਦੁਪਹਿਰੇ ਵੀ ਆਏ ਨਹੀਂ, ਕੱਲ੍ਹ ਵੀ ਆਏ ਨਹੀਂ। ਫਿਰ ਆਸੇ ਪਾਸੇ ਆਂਢ ਗੁਆਂਢ ਤੋਂ ਮੰਗਣੀ ਪੈਂਦੀ ਆ।
ਰੋਟੀ ਮੰਗ ਕੇ ਖਾਣੀ ਪੈਂਦੀ ਹੈ ਤੁਹਾਨੂੰ ਲੋਕਾਂ ਤੋਂ?
ਹਾਂ ਹਾਂਜੀ ਹਾਂਜੀ, ਕੋਈ ਧੀ ਨਹੀਂ ਸੰਭਾਲਦੀ, ਕੋਈ ਪੁੱਤ ਨਹੀਂ ਸੰਭਾਲਦਾ। ਮੈਂ ਬਹੁਤ ਦੁਖੀ ਹਾਂ। ਸੰਗਤ ਨੂੰ ਹੀ ਅਪੀਲ ਕਰਦਾ ਵੀ ਮੈਂ ਬਹੁਤ ਦੁਖੀ ਹਾਂ, ਮੇਰਾ ਦੁੱਖ ਵੰਡਾ ਲਓ।
ਦੁੱਖ।
ਹਾਂ, ਬਹੁਤ ਦੁਖੀ ਹਾਂ ਜੀ, ਤਾਂ ਤੁਰਿਆ ਵੀ ਨਹੀਂ ਜਾਂਦਾ, ਤੁਰਦੇ ਹੋਏ ਵੀ ਗੇੜਾ ਖਾ ਕੇ ਡਿੱਗ ਜਾਂਦਾ।
ਬਾਪੂ, ਪੁੱਤ ਨਹੀਂ ਤੇਰਾ ਸੰਭਾਲਦਾ?
ਪੁੱਤ ਸੰਭਾਲਦਾ ਨਹੀਂ, ਉਹਨੂੰ ਕਿਹਾ ਤੂੰ ਆ ਜਾ, ਕਹਿੰਦਾ ਮੈਂ ਆ ਕੇ ਕੀ ਕਰੂੰ ਉਰੇ।
ਬੇਟੀ ਬਾਪੂ?
ਬੇਟੀ ਗੇੜਾ ਮਾਰਦੀ ਆ, ਕੱਪੜੇ ਦਾ ਇਲਾਜ ਨਹੀਂ, ਪੈਰ ਸੁੱਜਿਆ ਹੋਇਆ, ਤੁਰਿਆ ਨਹੀਂ ਜਾਂਦਾ। ਇਹ ਪਟਿਆਲੇ ਵੀ ਦਾਖਲ ਹੋਇਆ, ਇਹ ਹੱਲ ਨਹੀਂ ਹੋਇਆ।
ਤੁਸੀਂ ਦੇਖ ਸਕਦੇ ਹੋ ਬਾਪੂ ਜੀ ਤੋਂ ਤੁਰਿਆ ਤੱਕ ਵੀ ਨਹੀਂ ਜਾਂਦਾ, ਪਰ ਕਿਹੜੀਆਂ ਉਮਰ ਹੈ ਇਹਨਾਂ ਨੂੰ ਘਰੇ ਰੈਸਟ ਕਰਨ ਦੀਆਂ ਹੁੰਦੀਆਂ ਨੇ, ਪਰ ਉਸ ਉਮਰ ਦੇ ਵਿੱਚ ਬਾਪੂ ਜੀ ਨੂੰ ਦਰ ਦਰ ਤੇ ਲੋਕਾਂ ਅੱਗੇ ਅਪੀਲ ਕਰ ਕਰਕੇ ਪ੍ਰਸ਼ਾਦੇ ਪਾਣੀ ਲਈ ਇੱਕ ਢਿੱਡ ਪਿੱਛੇ। ਪਰ ਸੰਗਤ ਜੀ, ਸਭ ਕੁਝ ਹੁੰਦੇ ਹੋਏ ਇੱਕ ਬੇਟਾ ਇੱਕ ਬੇਟੀ ਆ, ਪਰ ਬਾਪੂ ਹੋਮ ਗਾਰਡ ਤੋਂ ਮੁਲਾਜ਼ਮ ਰਿਟਾਇਰ ਹੋਵੇ, ਪਰ ਹਾਲਾਤ ਤੁਸੀਂ ਅੱਜ ਬਾਪੂ ਜੀ ਦੇ ਦੇਖ ਸਕਦੇ ਹੋ। ਸੰਗਤ ਜੀ, ਪਲੀਜ਼ ਵੀਡੀਓ ਨੂੰ ਸਲਿੱਪ ਨਾ ਕਰਿਓ, ਇੰਨਾ ਸ਼ੇਅਰ ਕਰ ਦਿਓ ਤਾਂ ਕਿ ਕੋਈ ਭੈਣ ਭਰਾ ਇਹਨੂੰ ਬਜ਼ੁਰਗ ਨੂੰ ਸੰਭਾਲਣ ਵਾਲਾ ਅੱਗੇ ਆ ਸਕੇ। ਕੋਈ ਭੈਣ ਭਰਾ ਬਾਪੂ ਜੀ ਦਾ ਕੋਈ ਐਡਰੈਸ ਜਾਣਨਾ ਚਾਹੁੰਦਾ ਹੋਵੇ, ਕੋਈ ਬਾਪੂ ਜੀ ਨੂੰ ਲੈ ਜਾਣਾ ਚਾਹੁੰਦਾ ਹੋਵੇ, ਸਾਡੇ ਨਾਲ ਜ਼ਰੂਰ ਕਾਲ ਤੇ ਗੱਲ ਕਰਿਓ। ਅਸੀਂ ਨੰਬਰ
ਮੈਂ ਪਟਿਆਲੇ ਹਿੰਦੁਸਤਾਨ ਪੈਟਰੋਲੀਅਮ ਤੇ ਵੀ ਰਿਹਾ, ਪੁਲਿਸ ਲਾਈਨ ਵੀ ਰਿਹਾ, ਸਿਟੀ ਥਾਣਾ ਸਮਾਣਾ, ਸਦਰ ਥਾਣਾ ਸਮਾਣਾ ਵੀ ਰਿਹਾ। ਜ਼ਿਆਦਾਤਰ ਇੱਥੇ ਸਮਾਣੇ ਹੀ ਰਿਹਾ, ਕਿਉਂ ਵੀ ਤਨਖਾਹ ਹੁੰਦੀ ਨਹੀਂ ਸੀ, ਵੀ ਦੂਰ ਤੇਰਾ ਗੁਜ਼ਾਰਾ ਨਹੀਂ ਹੁੰਦਾ।
ਜੇ ਤੁਹਾਨੂੰ ਬਾਪੂ ਜੀ ਪਾਲ ਲਚਕਾਣੀ ਵੀਰ ਤੁਹਾਨੂੰ ਲੈਣ ਆ ਜਾਵੇ, ਤੁਸੀਂ ਚਲੇ ਜਾਓਗੇ ਇਹਨਾਂ ਨਾਲ?
ਹਾਂ, ਚਲੇ ਜਾਵਾਂਗੇ। ਤੇ ਘਰ ਬਾਰ ਵੀ ਜੇ ਕਹੀਂ ਮੈਂ ਸਮਾਤੂ ਉਹਨਾਂ ਨੂੰ, ਜਿਹੜਾ ਘਰ ਆਵੇ ਗਾਡਰ ਵਾਲਿਆਂ ਦਾ
ਜੀ,
ਉਹਨਾਂ ਨੂੰ ਸਮਾ ਦੂੰਗਾ। ਹੁਣ ਮੈਂ ਹੋਰ ਵੀ ਕਈ ਬੰਦਿਆਂ ਨੂੰ ਕਿਹਾ ਵੀ ਮੇਰੀ ਸੇਵਾ ਕਰੋ, ਮੈਂ ਤੰਗ ਹਾਂ। ਗੇੜਾ ਖਾ।
ਬਾਪੂ ਜੀ, ਕਿਹੜਾ ਪਾਲ ਲਚਕਾਣੀ ਆ, ਉਹ ਪੈਸੇ ਪੱਖੋਂ ਕੋਈ ਲਾਲਚ ਨਹੀਂ ਕਰਦਾ, ਕੋਈ ਘਰ ਪੱਖੋਂ ਨਹੀਂ, ਬਸ ਇੱਕੋ ਮਾਂ ਪਿਓ ਬਣਾ ਕੇ ਤੁਹਾਨੂੰ ਆਪਣੇ ਕੋਲ ਰੱਖ ਲੈਂਦੇ ਨੇ।
ਹਾਂ, ਠੀਕ ਠੀਕ, ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਕਰ ਦੇਣਗੇ ਕਿਰਪਾ।
ਤੁਹਾਨੂੰ ਦਵਾਈ ਬੂਟੀ ਵੀ। ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਸਲਿੱਪ ਨਾ ਕਰਿਓ, ਐਂਡ ਤੱਕ ਇਸ ਬਜ਼ੁਰਗ ਦਾ ਸਾਡੇ ਦਾ ਜ਼ਰੂਰ ਦੇਖਿਓ। ਹਾਲਾਤ ਐਦਾਂ ਦੇ ਹਾਲਾਤ ਹੋ ਚੁੱਕੇ ਨੇ, ਇੱਕ ਪਾਣੀ ਦੇ ਗਲਾਸ ਤੋਂ ਵੀ ਤਰਸ ਚੁੱਕੇ ਨੇ। ਬਾਪੂ, ਫਿਰ ਸੜਕਾਂ ਦੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਈ?
ਮੈਂ ਜੀ ਸੰਨ 11 ਚ ਹੋਮਗਾਰਡ ਚੋਂ ਰਿਟਾਇਰ ਹੋ ਗਿਆ ਸੀ, ਸਾਡੀ ਪੈਨਸ਼ਨ ਤਾਂ ਹੈ ਨਹੀਂ ਸੀ।
ਜੀ।
ਤੇ ਉਦੋਂ ਬਾਅਦ ਹਾਲਤ ਖਰਾਬ ਹੁੰਦੇ ਗਏ, ਸਿਹਤ ਖਰਾਬ ਹੁੰਦੀ ਗਈ, ਕਮਜ਼ੋਰੀ ਆਉਂਦੀ ਗਈ। ਤੇ ਹੁਣ ਪਟਿਆਲੇ ਹਸਪਤਾਲ 'ਚ ਵੀ ਦਾਖਲ ਰਿਹਾ, ਸਮਾਣੀ ਵੀ ਪਹਿਲਾਂ ਦਵਾਈ ਵਰਤ ਰਿਹਾ।
ਕਿਹੜੇ ਮਹਿਕਮੇ ਤੋਂ ਰਿਟਾਇਰ ਹੋਏ ਬਾਪੂ ਜੀ ਤੁਸੀਂ?
ਪੰਜਾਬ ਹੋਮ ਗਾਰਡ ਤੋਂ ਰਿਟਾਇਰ।
ਪੰਜਾਬ ਹੋਮ ਗਾਰਡ ਪੁਲਿਸ ਦੇ ਵਿੱਚੋਂ?
ਹਾਂ, ਪੁਲਿਸ ਦਾ ਪੈਨਸ਼ਨ ਵੀ ਆ, ਹੋਮ ਗਾਰਡ ਨਹੀਂ ਇਸ ਕੰਮ ਸੇ ਪਾਏ, ਇਹਦੀ ਕੋਈ ਪੈਨਸ਼ਨ ਨਹੀਂ, ਕੁਛ ਨਹੀਂ।
ਜੀ।
ਹਾਂਜੀ।
ਹੁਣ ਬਾਪੂ ਜੀ ਤੁਹਾਨੂੰ ਕੋਈ ਪਿਲਸਨ ਨਹੀਂ ਮਿਲਦੀ ਹੋਮ ਗਾਰਡ ਵੱਲੋਂ?
ਹੋਮ ਗਾਰਡ ਵੱਲੋਂ ਕੋਈ ਨਹੀਂ ਮਿਲਦੀ, ਬੁਢਾਪਾ ਪੈਨਸ਼ਨ ਮਿਲਦੀ ਆ, ਹਾਂ, 1500 ਰੁਪਇਆ।
ਜੋ ਕਿ 1500 ਰੁਪਏ ਹੁੰਦੀ ਹੈ। ਤੁਸੀਂ ਜੀ ਕਿਹੜੇ ਬਜ਼ੁਰਗ ਬਾਪੂ ਜੀ ਨੂੰ ਦੇਖ ਰਹੇ ਹੋ, ਹੋਮ ਗਾਰਡ ਕਹਿੰਦੇ ਆ ਕਿ ਇਹਨੂੰ ਹੋਮ ਗਾਰਡ ਪੁਲਿਸ ਹੁੰਦੀ ਏ, ਉਹਦੇ ਵਿੱਚੋਂ ਬਜ਼ੁਰਗ ਬਾਪੂ ਜੀ ਰਿਟਾਇਰ ਹੋਏ ਹੋਏ ਨੇ। ਬਾਪੂ ਜੀ ਦੱਸਦੇ ਪਏ ਨੇ ਪਿਲਸਨ ਕੁਛ ਨਹੀਂ ਮਿਲਦੀ ਹੈਗੀ, ਇੱਕ ਬੁਢੇਪਾ ਪਿਲਸਨ ਹੈ, ਉਹਦੇ ਸਿਰ ਤੇ ਬਾਪੂ ਜੀ ਆਪਣਾ ਗੁਜ਼ਾਰਾ ਕਰਦੇ ਨੇ। ਪਰ ਬਾਪੂ ਜੀ ਦੇ ਅੱਜ ਐਦਾਂ ਦੇ ਹਾਲਾਤ ਹੋ ਚੁੱਕੇ ਨੇ ਵੀ ਬਾਪੂ ਜੀ ਨੂੰ ਅਸੀਂ ਮਿਲੇ ਆ ਇੱਕ, ਜੇ ਤੁਹਾਨੂੰ ਕੋਈ ਸੰਸਥਾ ਲੈਣ ਆ ਜਾਏ ਉੱਥੇ ਚਲੇ ਜਾਓਗੇ?
ਹਾਂ ਹਾਂ, ਚਲੇ ਜਾਵਾਂਗੇ। ਪਹਿਲਾਂ ਬਿਰਧ ਆਸ਼ਰਮ ਗਿਆ ਸੀ, ਉਹਨਾਂ ਨੇ ਰੱਖਿਆ ਨਹੀਂ। ਇਹ ਕੋਈ ਸੰਸਥਾ ਲੈਣਾ ਜੇ, ਆਪ ਦਾ ਬਹੁਤ ਧੰਨਵਾਦ ਆ।
ਚਲੇ ਜਾਓਗੇ?
ਹਾਂ, ਚਲੇ ਜਾਵਾਂਗੇ।
ਮਨ ਕਿੰਨਾ ਕੁ ਬਾਪੂ ਉਦਾਸ ਅੱਜ ਸਭ ਕੁਝ ਹੁੰਦੇ ਹਵਾਏ ਵੀ ਸੜਕਾਂ ਤੇ ਫਿਰਨਾ ਪੈ ਰਿਹਾ ਤੁਹਾਨੂੰ।
ਉਦਾਸ ਦਿਨ ਰਾਤ ਰੋਣਾ ਨਿਕਲਦਾ ਹੈ। ਜੇ ਕੁੜੀ ਨੂੰ ਕਹੀ ਦਿਆ, ਕਹਿੰਦੀ ਮੈਂ ਵੀ ਦੁਖੀ ਹਾਂ, ਤੂੰ ਮੈਨੂੰ ਨਾ ਦੁੱਖ ਸੁਣਾ, ਮੈਂ ਖੁਦ ਦੁਖੀ ਹਾਂ। ਕੁੜੀ ਇੱਥੇ ਵਿਆਹੀ ਹੋਈ ਹੈ ਲੋਕਲ।
ਹਾਂਜੀ, ਮੁੰਡੇ ਨੂੰ ਕਹੀਦਾ, ਭਾਈ ਤੂੰ ਆ ਜਾ 5-7 ਦਿਨ, ਹਾਂ ਦੇਖਾਂਗੇ। ਹਾਂ, ਆਇਆ ਨਹੀਂ। ਉਹਦੇ ਘਰ ਵਾਲੀ ਕਹਿੰਦਾ ਮੈਥੋਂ ਵੀ। ਹਾਂ, ਬਹੁਤ ਦੁਖੀ ਆ ਜੀ, ਤਾਂ ਤੁਰਿਆ ਵੀ ਨਹੀਂ ਜਾਂਦਾ, ਤੁਰਦੇ ਹੋਏ ਵੀ ਗੇੜਾ ਖਾ ਕੇ ਡਿੱਗ ਜਾਂਦਾ।
ਜੀ
88, 12 ਤੇ 11, 23 ਸਾਲ।
ਜੀ।
ਪਹਿਲਾਂ ਹੋਰ ਕੱਚੀਆਂ ਨੌਕਰੀਆਂ 'ਚ ਰਿਹਾ।
ਜੀ।
ਹਾਊਸਿੰਗ ਬੋਰਡ 'ਚ ਰਿਹਾ 2 ਸਾਲ, ਮਰਕਮ ਸੀ, ਕੱਚੇ ਹੀ ਰਿਹਾ। ਹੋਰ ਕਈ ਮਹਿਕਮਿਆਂ 'ਚ ਕੱਚਾ ਰਿਹਾ, ਬਿਜਲੀ ਬੋਰਡ 'ਚ ਵੀ ਰਿਹਾ 2-4 ਮਹੀਨੇ।
ਬਾਪੂ ਜੀ ਨੇ ਵੱਖ-ਵੱਖ ਤਕਰੀਬਨ 5-7 ਮਹਿਕਮੇ ਦੇ ਵਿੱਚ ਡਿਊਟੀਆਂ ਹੋਣ ਕਰਕੇ ਵੀ, ਪਰ ਅੱਜ ਬਾਪੂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਜਦੋਂ ਸੰਭਾਲਣ ਦੀ ਉਮਰ ਸੀ, ਧੀ ਪੁੱਤਾਂ ਨੇ ਅੱਜ ਬਾਪੂ ਨੂੰ ਘਰ ਤੋਂ ਯਾਰ ਬੇਘਰ ਕਰ ਦਿੱਤਾ। ਕਿਉਂ ਯਾਰ, ਐਵੇਂ ਨਾ ਨਾ ਕਰਿਆ ਕਰੋ ਜੀ। ਹੋਮ ਗਾਰਡ ਦੇ ਮੁਲਾਜ਼ਮ ਸੀ, ਰਿਟਾਇਰ ਹੋਣ ਤੋਂ ਬਾਅਦ ਬਾਪੂ ਜੀ ਫਿਰ ਤੁਸੀਂ ਕਿਹੜੇ-ਕਿਹੜੇ ਥਾਣੇ ਦੇ ਵਿੱਚ ਰਹੇ ਹੋ?
ਮੈਂ ਪਟਿਆਲੇ ਹਿੰਦੁਸਤਾਨ ਪੈਟਰੋਲੀਅਮ 'ਤੇ ਰਿਹਾ, ਪੁਲਿਸ ਲਾਈਨ ਵੀ ਰਿਹਾ, ਸਿਟੀ ਥਾਣਾ ਸਮਾਣਾ, ਸਦਰ ਥਾਣਾ ਸਮਾਣਾ ਵੀ ਰਿਹਾ। ਜ਼ਿਆਦਾਤਰ ਇੱਥੇ ਸਮਾਣੇ ਹੀ ਰਿਹਾ, ਕਿਉਂ ਵੀ ਤਨਖਾਹ ਹੁੰਦੀ ਨਹੀਂ ਸੀ, ਵੀ ਦੂਰ ਤੇਰਾ ਗੁਜ਼ਾਰਾ ਨਹੀਂ ਹੋਣਾ।
ਜੀ। ਇੱਕ ਪਲ ਦਾ ਨਹੀਂ ਹੈਗਾ ਹੁਣ ਇਸ ਉਮਰ ਦੇ ਵਿੱਚ।
ਸੰਭਾਲਦਾ ਨਹੀਂ ਹੈ ਜੀ। ਕੁੜੀ ਆਉਂਦੀ ਆ, ਉਹਨੂੰ ਜਿਹੜੀ ਗੱਲ ਅਸਲੀ ਤਕਲੀਫ ਆ ਉਹ ਦੱਸਦਾ, ਗੌਰ ਨਹੀਂ ਕਰਦੇ। ਹੁਣ ਮੇਰੇ ਹੱਥ ਵੀ ਹਿੱਲਦੇ ਨੇ ਤੇ ਹੱਥ ਹਿੱਲਣ ਕਰਕੇ ਮੈਂ ਚਾਹ ਵੀ ਬਣਾ ਨਹੀਂ ਸਕਦਾ, ਡੁੱਲ ਜਾਂਦੀ ਆ।
ਬਾਪੂ, ਫਿਰ ਸੜਕਾਂ ਦੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਈ?
ਮੈਂ ਜੀ ਸੰਨ 11 ਚ ਹੋਮਗਾਰਡ ਚੋਂ ਰਿਟਾਇਰ ਹੋ ਗਿਆ ਤੀ, ਸਾਡੀ ਪੈਨਸ਼ਨ ਤਾਂ ਹੈ ਨਹੀਂ ਸੀ।
ਜੀ।
ਤੇ ਉਦੋਂ ਬਾਅਦ ਹਾਲਤ ਖਰਾਬ ਹੁੰਦੇ ਗਏ, ਸਿਹਤ ਖਰਾਬ ਹੁੰਦੀ ਗਈ, ਕਮਜ਼ੋਰੀ ਆਉਂਦੀ ਗਈ। ਤੇ ਹੁਣ ਪਟਿਆਲੇ ਹਸਪਤਾਲ 'ਚ ਵੀ ਦਾਖਲ ਰਿਹਾ, ਸਮਾਣੇ ਵੀ ਪਹਿਲਾਂ ਦਵਾਈ ਵਰਤ ਰਿਹਾ।
ਕਿਹੜੇ ਮਹਿਕਮੇ ਤੋਂ ਰਿਟਾਇਰ ਹੋਏ ਬਾਪੂ ਜੀ ਤੁਸੀਂ?
ਪੰਜਾਬ ਹੋਮ ਗਾਰਡ ਤੋਂ ਰਿਟਾਇਰ।
ਪੰਜਾਬ ਹੋਮ ਗਾਰਡ ਪੁਲਿਸ ਦੇ ਵਿੱਚੋਂ?
ਹਾਂ, ਪੁਲਿਸ ਦਾ ਪੈਨਸ਼ਨ ਵੀ ਆ, ਹੋਮ ਗਾਰਡ ਨਿਸ਼ਕਾਮ ਸੇਵਾ ਹੈ, ਇਹਦੀ ਕੋਈ ਪੈਨਸ਼ਨ ਨਹੀਂ, ਕੁਛ ਨਹੀਂ।
ਜੀ।
ਹਾਂਜੀ।
ਹੁਣ ਬਾਪੂ ਜੀ ਤੁਹਾਨੂੰ ਕੋਈ ਪਿਲਸਨ ਨਹੀਂ ਮਿਲਦੀ ਹੋਮ ਗਾਰਡ ਵੱਲੋਂ?
ਹੋਮ ਗਾਰਡ ਵੱਲੋਂ ਕੋਈ ਨਹੀਂ ਮਿਲਦੀ, ਬੁਢਾਪਾ ਪੈਨਸ਼ਨ ਮਿਲਦੀ ਆ।
ਜੋ ਕਿ 1500 ਰੁਪਏ ਹੁੰਦੀ ਹੈ।
ਹਾਂ, 1500 ਰੁਪਇਆ।
ਤੁਸੀਂ ਜੀ ਕਿਹੜੇ ਬਜ਼ੁਰਗ ਬਾਪੂ ਜੀ ਨੂੰ ਦੇਖ ਰਹੇ ਹੋ, ਹੋਮ ਗਾਰਡ ਕਹਿੰਦੇ ਆ ਕਿ ਇਹਨੂੰ ਹੋਮ ਗਾਰਡ ਪੁਲਿਸ ਹੁੰਦੀ ਏ, ਉਹਦੇ ਵਿੱਚੋਂ ਬਜ਼ੁਰਗ ਬਾਪੂ ਜੀ ਰਿਟਾਇਰ ਹੋਏ ਹੋਏ ਨੇ। ਬਾਪੂ ਜੀ ਦੱਸਦੇ ਪਏ ਨੇ ਪਿਲਸਨ ਕੁਛ ਨਹੀਂ ਮਿਲਦੀ ਹੈਗੀ, ਇੱਕ ਬੁਢੇਪਾ ਪਿਲਸਨ ਹੈ, ਉਹਦੇ ਸਿਰ ਤੇ ਬਾਪੂ ਜੀ ਆਪਣਾ ਗੁਜ਼ਾਰਾ ਕਰਦੇ।